ਡਿੱਗੀ ਖੋਲੀ, ਡਿੱਗੀ ਦੇ ਵਿੱਚੋਂ ਗੜਾਸੇ ਕੱਢੇ ਉਹਨਾਂ ਨੇ, ਦੂਰੋਂ ਭੱਜ ਕੇ ਆਏ, ਬਸ ਸਮਾਨ ਭੰਨਣ ਤੋੜਨ ਲੱਗ ਗਏ, ਬਸ ਸਾਰਾ ਭੰਨ ਕੇ ਬਸ ਮਿੰਟ ਦੋ ਹੀ ਲਾਏ ਉਹਨਾਂ ਨੇ। ਮੂੰਹ ਉਹਨਾਂ ਦੇ ਬੰਨੇ ਸੀਗੇ, ਚਾਰ ਜਾਣੇ ਸੀ ਗਾਹਾਂ, ਉਹ ਮੂੰਹ ਬੰਨੇ ਸਰ, ਮੈਂ ਭੱਜ ਕੇ ਉਹ ਪਿੱਛੇ ਹੋ ਗਿਆ ਕਮਰੇ ਦੇ ਵਿੱਚ ਨੂੰ ਆਏ ਮੇਰੇ ਨਾਲ ਮਾਰਨ ਕੋਈ।
ਫਰਿੱਜ ਵੀ ਭੰਨੀ ਹੋਈ ਹੈ ਨਾ ਫਰਿੱਜ। ਅੱਛਾ, ਇੰਨੀ ਅੰਦਰ ਵੜ ਕੇ ਵੜ ਗਏ ਸੀਗੇ?
ਠੀਕ ਹੈ, ਤਸੱਲੀ ਨਾਲ ਕੰਮ ਕਰਕੇ ਗਏ, ਬਾਹਰ ਸ਼ੀਸ਼ੇ ਉਹ ਵੀ ਭੰਨ ਕੇ ਗਏ ਆ।
ਅੰਦਰ ਵੜ ਕੇ ਫਰਿੱਜ ਭੰਨ ਗਏ। ਇੱਧਰ ਜਿਹੜੀ ਦੇਖ ਸਕਦੇ ਹੋ ਫਰਿੱਜ ਹੈ, ਫਰਿੱਜ ਉੱਤੇ ਵੀ ਜਿਹੜੀਆਂ ਸੱਟਾਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ, ਮਤਲਬ ਅੰਦਰ ਤੱਕ ਵੜ ਗਏ ਆ ਬੰਦੇ, ਇੰਨੇ ਸੀਗੇ, ਹੌਸਲੇ ਬੁਲੰਦ ਸੀ।
ਬਿਲਕੁਲ ਬਿਲਕੁਲ ਹੀ ਹੌਸਲੇ ਬੁਲੰਦ ਸੀ, ਪੂਰਾ ਤਸੱਲੀ ਨਾਲ ਭੰਨ ਕੇ ਗਏ ਆ ਜੀ।
ਜਾਂਦੇ ਹੋਏ ਗਾਲ ਕੱਢ ਕੇ ਗਏ ਆ ਜੀ, ਕਹਿੰਦੇ ਕਰ ਲਓ ਜਿਹੜਾ ਕੋਈ ਕਰਦੇ ਆ ਸਾਡਾ।
ਕਿਹੜੇ ਕਿਹੜੇ ਹਥਿਆਰ ਕੀ ਕੀ ਕੁਛ ਸੀਗਾ ਉਹਨਾਂ
ਉਹਨਾਂ ਕੋਲੇ? ਦੋ ਦਾ ਕਾਪੇ ਸੀ, ਇੱਕ ਪੈਪ ਸੀ ਟੂਟੀ ਵਾਲੀ, ਇੱਕ ਕਿਰਪਾਨ ਸੀ ਉਹਨਾਂ ਕੋਲੇ।
ਤੋਂ? ਕੰਮ ਕਰਦੇ ਹੋ ਇੱਥੇ ਬਾਈ?
ਇੱਥੇ ਦੋ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ। ਅੱਛਾ, ਦੋ ਸਾਲਾਂ ਵਿੱਚ ਕੋਈ ਕਦੇ ਪਹਿਲਾਂ ਕਿਸੇ ਨਾਲ ਬਹਿਸ ਹੋਈ ਜਾਂ ਲੜਾਈ ਹੋਈ?
ਨਹੀਂ ਹੋਈ ਕਿਸੇ ਨਾਲ ਤਾਂ, ਇਹੋ ਜਿਹਾ ਕੋਈ ਕੰਮ ਹੀ ਨਹੀਂ ਹੋਇਆ ਜੀ।
ਮੂੰਹ ਬੰਨੇ ਸੀ ਉਹਨਾਂ ਦੇ, ਬਸ ਗੜਾਸਿਆਂ ਨਾਲ ਸਾਰਾ ਭੰਨਿਆ ਸਮਾਨ, ਭੰਨ ਕੇ ਸਮਾਨ ਬਸ।
ਪਹਿਲਾਂ ਕਿਸੇ ਨਾਲ ਤੁਹਾਡੀ ਕੋਈ ਗੱਲਬਾਤ ਜਾਂ ਕੋਈ ਲੜਾਈ, ਕੋਈ ਬਹਿਸ ਵਸਈਆ ਹੋਇਆ ਕਦੇ ਇੱਥੇ?
ਨਾ ਬਈ, ਕੋਈ ਵੀ ਨਹੀਂ। ਜੇ ਹੋਈ ਆਪਾਂ ਕਹਿ ਦਈਏ ਨਾ, ਇੱਕ ਪਰਸੈਂਟ ਵੀ ਨਹੀਂ ਗਾ।
ਲੱਗਦਾ ਵੀ ਲੋਕਾਂ ਨੂੰ ਕੋਈ ਡਰ ਡੁਰ ਹੈਗਾ ਪ੍ਰਸ਼ਾਸਨ ਦਾ ਮਨ ਦੇ ਵਿੱਚ ਜਿਹੜੇ ਬੰਦੇ?
ਨਹੀਂ, ਹੁਣ ਤਾਂ ਸੌ ਰੁਪਈਆ ਪਾ ਕੇ ਜੈਤੋ ਨੂੰ ਜਾਇਆ ਜਾਂਦਾ ਜੀ, ਰਾਹ 'ਚ ਕੁੱਟ ਕੇ ਖੋਹ ਲੈਂਦੇ ਆ। ਆ ਸਾਡੇ ਇੱਥੇ ਨਾਲ ਕੰਦ ਵਾਲੇ ਦੇ ਪਿੰਡ ਆ, ਦੌੜੀ ਖਾਨ ਵਾਲੀ ਸੜਕ ਆਈ ਡਰੇਨ ਤੇ, ਛੇ ਵਜੇ ਤੋਂ ਬਾਅਦ ਕੋਈ ਲੰਘ ਨਹੀਂ ਸਕਦਾ ਜੀ ਉੱਥੇ। ਮੰਨ ਲਾ ਵੀ ਨਿੱਤ ਲੁੱਟ ਖੋਹ ਹੁੰਦੀ ਨਿੱਤ।
ਇਹ ਪੁਲਿਸ ਦਾ ਤਾਂ ਇਹੀ ਕੰਮ ਆ ਜਿਹੜੇ ਵੀ ਜੇ ਹੁਣ ਇਹ ਪੈਸੇ ਬਣਾਉਣ ਤੇ ਹੋਏ ਆ ਸਾਰੇ, ਜਿੰਨੇ ਵੀ ਆ ਮੋਲਕ ਸਿੰਘ ਆ ਸਭ, ਇਹ ਬੁਰਾ ਹਾਲ ਹੈ ਇਹਨਾਂ ਦਾ। ਇਹ ਸਰਕਾਰ ਤਾਂ ਪੈਸਾ ਬਣਾਉਣ ਤੇ ਹੋਈ ਆ, ਇਹਨਾਂ ਦਾ ਕੋਈ ਕੰਮ ਨਹੀਂ ਹੋਰ, ਲੋਕਾਂ ਦੀ ਕੋਈ ਸੁਰੱਖਿਆ ਨਹੀਂ, ਇਹਦਾ ਲੁੱਟਾਂ ਖੋਹਾਂ ਵਾਲਿਆਂ ਦੇ ਨਾਲ ਸਹਿਮਤ ਆ ਸਾਰੀ ਸਰਕਾਰ।
ਗਿਆਰਾਂ ਸਾਲਾਂ ਦੇ ਵਿੱਚ ਇੱਕ ਇੱਕ ਕਰਕੇ ਚੀਜ਼ ਬਣਾਈ ਸੀ ਜਿਹੜੀ ਅੱਜ ਸਾਰੀ ਖਤਮ ਕਰਤੀ ਬਈ ਇਹਨਾਂ ਨੇ। ਸਾਨੂੰ ਤਾਂ ਆਪ ਨਹੀਂ ਸਮਝ ਆ ਰਹੀ ਵੀ ਗੱਲ ਕੀ ਹੈ, ਕੋਈ ਪਤਾ ਤਾਂ ਲੱਗੇ ਵੀ ਕੋਈ ਗੱਲ ਕਿਸੇ ਨਾਲ ਬੋਲ ਚਾਲ ਹੋਈ ਹੋਵੇ ਜਾਂ ਕੁਝ ਵੀ ਹੋਇਆ ਹੋਵੇ ਸਾਨੂੰ।
ਜਿਹੜਾ ਕਹਿੰਦਾ ਚਿੱਟਾ ਚੁੱਟਾ ਬੰਦ ਹੋ ਗਿਆ ਹੋਇਆ, ਮੇਰਾ ਤਾਂ ਹੁਣ ਛੱਡਿਆ ਹੋਇਆ, ਕੁਛ ਨਹੀਂ ਬੰਦ ਹੋਇਆ, ਇਹ ਲੋਕ ਵਿਖਾਵਾ ਫੇਰ ਵੀ ਆਸੇ ਪਾਸੇ ਫੋਨਾਂ ਤੇ ਕਨੈਕਟ ਕਰਕੇ ਦੇਈ ਜਾਂਦੇ ਆ। ਹਾਂ, ਚੱਲੀ ਜਾਂਦਾ। ਆਹ ਹੁਣ ਵੇਖ ਲਓ, ਤੇ ਰੱਜੇ ਫਿਰਦੇ ਹੋਣਗੇ ਜੈਤੋ ਦੇ ਵੀਹ ਜਣੇ, ਟੈਸਟ ਕਰਾ ਲਓ, ਚਿੱਟਾ ਲੱਗਿਆ ਹੋਊਗਾ, ਉੱਪਰ ਕਿੱਥੋਂ ਆ ਗਿਆ।
ਆਪਣੇ ਜੈਤੋ ਕਿੰਨਾ ਨਸ਼ਾ ਵਿਕੀ ਜਾਂਦਾ, ਇੱਥੇ ਨਹੀਂ ਕੋਈ ਰੋਕਦਾ, ਸਾਰੇ ਥਾਈਂ ਨਸ਼ਾ ਆਮ ਹੈ, ਸਾਰੇ ਜਵਾਕ ਜਿੰਨੇ ਬੱਚੇ ਆ ਸਾਰੇ ਕੈਪਸੂਲ ਖਾਈ ਜਾਂਦੇ ਆ।
ਡਰ ਹੀ ਇੰਨਾ ਰਹਿ ਗਿਆ ਹੁਣ, ਇਕੱਲਾ ਬੰਦਾ ਤਾਂ ਸੇਫ ਹੀ ਨਹੀਂ। ਆਹ ਸਰਕਾਰ ਦੇ ਤੁਸੀਂ ਦੇਖੋ ਵੀ ਕੀ ਹਾਲਾਤ ਹੋ ਗਏ ਨੇ,
ਮਤਲਬ ਆਪਦੀਆਂ ਦੁਕਾਨਾਂ ਦੇ ਵਿੱਚ ਬੰਦੇ ਹੁਣ ਬੈਠ ਕੇ ਸਮਾਨ ਨਹੀਂ ਵੇਚ ਸਕਦੇ,
ਕੋਈ ਸੇਫ ਹੀ ਨਹੀਂ। ਘੱਟੋ ਘੱਟ ਮੇਰੇ ਸੋਚਣ ਮੁਤਾਬਕ ਦੋ ਲੱਖ ਦਾ ਇਹ ਨੁਕਸਾਨ ਕੀਤਾ। ਹਾਂ, ਦੋ ਲੱਖ, ਹਾਂ, ਦੋ ਲੱਖ ਦਾ, ਕਿਉਂਕਿ ਤੁਸੀਂ ਦੇਖੋ ਘੱਟ ਤੋਂ ਘੱਟ ਪੰਜਾਹ ਹਜ਼ਾਰ ਰੁਪਏ ਦੀ ਤਾਂ ਫਰਿੱਜ ਹੀ ਹੈ।
ਦੋ ਮਿੰਟਾਂ 'ਚ ਦੋ ਲੱਖ।
ਆ ਕੋਈ ਚਾਕਲੇਟ ਵਾਲੀ ਫਰਿੱਜ ਨਹੀਂ ਇਹਨਾਂ ਨੇ ਛੱਡੀ। ਕਾਊਂਟਰ ਦੇਖੋ, ਵੀਹ ਹਜ਼ਾਰ ਰੁਪਏ ਦਾ ਤਾਂ ਮੂਹਰਲਾ ਗੇਟ ਹੈ ਜਿਹੜਾ ਇਹਨਾਂ ਨੇ ਭੰਨਿਆ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਆਏ ਦਿਨ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਹੈ ਉਹ ਹੁੰਦਾ ਦਿਖਾਈ ਦਿੰਦਾ, ਤੇ ਅੱਜ ਇੱਕ ਹੋਰ ਘਟਨਾ ਵਾਪਰੀ ਆ ਜ਼ਿਲ੍ਹਾ Faridkot ਦਾ ਪਿੰਡ ਸੇਢੇਵਾਲਾ, ਜੋ ਬਾਜਾਖਾਨਾ ਦੇ ਬਿਲਕੁਲ ਨੇੜੇ ਆ। ਉੱਥੇ ਪੰਜ ਤੋਂ ਛੇ ਜਿਹੜੇ ਬੰਦੇ ਆਉਂਦੇ ਆ, ਕਿਰਪਾਨਾਂ, ਗੰਡਾਸੇ ਤੇ ਹੋਰ ਜੋ ਕੁਝ ਵੀ ਉਹ ਦੱਸਾਂਗੇ ਕੀ ਹੈ, ਤੇ ਇੱਕ ਢਾਬਾ ਉੱਥੇ ਰਸਤੇ ਦੇ ਵਿੱਚ ਬਿਲਕੁਲ ਅੱਡੇ ਦੇ ਉੱਤੇ ਢਾਬਾ, ਉਹਦੀ ਤੋੜ ਭੰਨ ਕੀਤੀ ਜਾਂਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਕਾਊਂਟਰ ਹੈ ਉਹ ਥੱਲੇ ਡਿੱਗਿਆ ਹੋਇਆ, ਉਹਦੇ ਉਹਨੂੰ ਭੰਨਿਆ ਗਿਆ, ਵਿੱਚ ਜਿਹੜਾ ਸਮਾਨ ਹੈ ਖਾਣ ਪੀਣ ਵਾਲਾ ਤੇ ਇੱਧਰ ਜਿਹੜੇ ਟੇਬਲ ਹੈ, ਕੁਰਸੀਆਂ, ਉਹਨਾਂ ਦੀ ਭੰਨ ਤੋੜ ਕੀਤੀ ਗਈ ਹੈ। ਤੇ ਇੱਧਰ ਜਿੱਧਰ ਜਿੱਧਰ ਸਾਰਾ ਕੁਝ ਬਣਦਾ ਉਹ ਕਾਊਂਟਰ ਹੈ ਜਿਹੜਾ ਉਹਨੂੰ ਵੀ ਭੰਨਿਆ ਹੋਇਆ ਬੁਰੀ ਤਰੀਕੇ ਨਾਲ। ਤੇ ਅੱਗੇ ਦੇਖ ਸਕਦੇ ਹੋ ਕਿ ਜਿਹੜਾ ਸ਼ੀਸ਼ਾ ਆ, ਜਿਹੜਾ ਮੁੱਖ ਇੱਥੇ ਜਿਹੜਾ ਗੁਰੂ ਨਾਨਕ ਸਵੀਟ ਹਾਊਸ ਦੇ ਨਾਮ ਤੇ ਜਿਹੜਾ ਇਹ ਦੁਕਾਨ ਹੈ ਤੇ ਮੂਹਰੇ ਢਾਬਾ ਚੱਲਦਾ, ਤੇ ਉਹਦੀ ਜਿਹੜੀ ਭੰਨ ਤੋੜ ਇਸ ਤਰੀਕੇ ਨਾਲ ਆ ਜਿਵੇਂ ਕੋਈ ਹਮਲਾ ਕੀਤਾ ਹੋਵੇ ਪੂਰਾ ਤਕੜਾ। ਦੇਖ ਸਕਦੇ ਹੋ ਸਾਰਾ ਸ਼ੀਸ਼ਾ ਜਿਹੜਾ ਸਾਰਾ ਉਹ ਖਿਲਰਿਆ ਹੋਇਆ ਥੱਲੇ। ਮਠਿਆਈ ਦਾ ਬਾਈ ਦਾ ਨਾਲ ਕੰਮ ਹੈ ਸਵੀਟ ਹਾਊਸ ਦਾ, ਤੇ ਜਿਹੜੀ ਮਠਿਆਈ ਹੈ ਉਹਦੇ ਵਿੱਚ ਵੀ ਤੁਹਾਨੂੰ ਕੱਚ ਹੀ ਕੱਚ ਨਜ਼ਰ ਆਊਗਾ। ਅੰਦਰ ਤਸਵੀਰਾਂ ਦੇਖ ਸਕਦੇ ਹੋ, ਅੰਦਰ ਕੁਝ ਕੀ ਵਾਪਰਿਆ ਸਾਰੀ ਗੱਲਬਾਤ ਕਰਦੇ ਆ। ਢਾਬਾ ਬਾਈ ਤੁਹਾਡਾ ਢਾਬਾ ਜੀ ਇਹ?
ਹਾਂਜੀ ਹਾਂਜੀ ਬਾਈ ਜੀ।
ਬਾਈ ਕੀ ਘਟਨਾ ਵਾਪਰਦੀ, ਕੀ ਹੋਇਆ ਜੀ?
ਬਾਈ ਜੀ ਡੇਢ ਕੁ ਵਜੇ ਕੋਈ ਪੰਜ ਛੇ ਜਾਣੇ ਆਏ ਆ ਕਾਰ ਤੇ, ਤੇ ਬਸ ਆਉਂਦੇ ਹੀ ਭੰਨ ਤੋੜ ਹੀ ਕੀਤੀ ਉਹਨਾਂ ਨੇ ਸਾਰੀ।
ਠੀਕ ਹੈ, ਭੰਨ ਤੋੜ ਕਰਨ ਲੱਗੇ?
ਹਾਂਜੀ ਹਾਂਜੀ।
ਪੰਜ ਜਣੇ ਆਉਂਦੇ ਆ?
ਹਾਂਜੀ, ਪੰਜ ਜਾਣੇ, ਇੱਕ ਕਾਰ 'ਚ ਬੈਠਾ ਜੀ ਡਰਾਈਵਰ, ਚਾਰ ਜਾਣੇ ਉਤਰੇ ਜੀ ਉਹ ਬਾਹਰ।
ਚਾਰ ਉਤਰੇ ਆ।
ਬਿਲਕੁਲ ਜੀ।
ਮਤਲਬ ਕਿਹੜੀ ਕਾਰ ਸੀ, ਕੋਈ ਹੈ ਤੁਹਾਨੂੰ ਪਤਾ ਉਹਦਾ?
ਹਾਂਜੀ, ਕਾਰ ਟਰੇਸ ਕਰ ਲਈ ਹੈ ਪੁਲਿਸ ਨੇ, ਨੰਬਰ ਟਰੇਸ ਹੋ ਗਿਆ ਜੀ। ਹੋਂਡਾ ਸਿਟੀ ਕਾਰ ਹੈ ਜੀ।
ਹੋਂਡਾ ਸਿਟੀ ਕਾਰ ਹੈ,
ਹਾਂ, ਸਿਲਵਰ ਸਿਲਵਰ ਗੋਲਡਨ ਰੰਗ ਦਾ ਜੀ।
ਠੀਕ ਹੈ। ਮਤਲਬ ਬਈ ਆਉਣ ਸਾਰ ਕੀ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਜਾਂ ਤੁਸੀਂ ਕਿੱਥੇ ਸੀਗੇ ਜਦੋਂ ਬੰਦੇ ਆਉਂਦੇ ਆ?
ਨਹੀਂ, ਮੈਂ ਜੈਤੋ ਸੀਗਾ ਜੀ, ਮੇਰਾ ਭਾਂਜਾ ਸੀ ਇੱਥੇ।
ਭਾਂਜਾ ਸੀ, ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਸੀਗੇ ਬਾਈ ਇੱਥੇ? ਬਾਈ ਕੀ ਕਿੱਥੇ ਸੀਗੇ ਤੁਸੀਂ ਖੜੇ ਜਦੋਂ ਬੰਦੇ ਆਉਂਦੇ ਆ ਜਾਂ ਕੀ ਵਾਪਰਦਾ ਤੁਹਾਡੇ?
ਮੈਂ ਬਾਈ ਇੱਥੇ ਖੜਾ ਸੀਗਾ, ਆਹ ਕਾਊਂਟਰ ਤੇ ਖੜਾ ਹੁੰਦਾ, ਮੈਂ ਆਪ ਖੜੇ ਹੁੰਦੇ ਕਾਊਂਟਰ ਤੇ। ਉਹ ਸਾਹਮਣੇ ਗੱਡੀ ਸੜਕ ਤੇ ਗੱਡੀ ਖੜਾਈ ਉਹਨਾਂ ਨੇ, ਠੀਕ ਹੈ। ਚਾਰੇ ਪੰਜ ਜਣੇ ਉਤਰੇ ਗੱਡੀ ਦੇ ਵਿੱਚੋਂ, ਡਿੱਗੀ ਖੋਲੀ, ਡਿੱਗੀ ਦੇ ਵਿੱਚੋਂ ਗੜਾਸੇ ਕੱਢੇ ਉਹਨਾਂ ਨੇ, ਦੂਰੋਂ ਭੱਜ ਕੇ ਆਏ ਬਸ ਸਮਾਨ ਭੰਨਣ ਤੋੜਨ ਲੱਗ ਗਏ, ਬਸ ਸਾਰਾ ਭੰਨ ਕੇ ਬਸ ਮਿੰਟ ਦੋ ਹੀ ਲਾਏ ਉਹਨਾਂ ਨੇ।
ਅੱਛਾ, ਠੀਕ ਹੈ,
ਮੂੰਹ ਉਹਨਾਂ ਦੇ ਬੰਨੇ ਸੀਗੇ, ਚਾਰ ਜਣੇ ਸੀ ਗਾਹਾਂ, ਉਹ ਮੂੰਹ ਬੰਨੇ ਸਰ, ਮੈਂ ਭੱਜ ਕੇ ਉਹ ਪਿੱਛੇ ਹੋ ਗਿਆ ਕਮਰੇ ਦੇ ਵਿੱਚ ਨੂੰ ਆਏ ਮੇਰੇ ਨਾਲ ਮਾਰਨ ਕੋਈ।
ਠੀਕ ਹੈ,
ਗੜਾਸੇ ਸੀ ਉਹਨਾਂ ਕੋਲ, ਸਾਰਾ ਕੁਝ ਭੰਨ ਕੇ ਸਮਾਨ ਤੋੜ ਕੇ ਬਸ ਮਿੰਟ ਦੋ ਹੀ ਲਾਏ ਉਹਨਾਂ ਨੇ।
ਠੀਕ ਹੈ।
ਡੇਢ ਕੁ ਵਜੇ ਦਾ ਟਾਈਮ ਸੀਗਾ, ਮੁੜ ਕੇ ਬਸ ਭੱਜ ਕੇ ਗੱਡੀ ਚੱਕੀ ਉਹਨਾਂ ਨੇ, ਜੈਤੋ ਨੂੰ ਲੰਘ ਗਏ ਉਹ ਬਈ।
ਅੱਛਾ, ਭੰਨ ਤੋੜ ਕਰਨੀ ਸ਼ੁਰੂ ਕਰਤੀ ਆਉਣ ਸਾਰ। ਉਹ ਕੀ ਗੱਲਬਾਤ, ਤੁਹਾਨੂੰ ਕੋਈ ਗਾਲਾਂ ਵਗੈਰਾ ਵੀ ਕੱਢੀਆਂ ਉਹਨਾਂ ਨੇ, ਕੀ ਕਿਹਾ?
ਕੁਛ ਬੋਲੇ ਵੀ ਨਹੀਂ ਬਈ ਉਹ, ਨਾ ਮੂੰਹ ਬੰਨੇ ਸੀ ਉਹਨਾਂ ਦੇ, ਬਸ ਗੜਾਸਿਆਂ ਨਾਲ ਸਾਰਾ ਭੰਨਿਆ ਸਮਾਨ, ਭੰਨ ਕੇ ਸਮਾਨ ਬਸ ਗਏ ਬਈ।
ਅੱਛਾ, ਬੋਲੇ ਵੀ ਨਹੀਂ ਕੁਝ। ਤੇ ਬਈ ਕੋਈ ਪਹਿਲਾਂ ਕਿਸੇ ਨਾਲ ਤੁਹਾਡੀ ਕੋਈ ਗੱਲਬਾਤ ਜਾਂ ਕੋਈ ਲੜਾਈ, ਕੋਈ ਬਹਿਸ ਬਸਈਆ ਹੋਇਆ ਕਦੇ ਇੱਥੇ?
ਨਾ ਬਈ ਕੋਈ ਵੀ ਨਹੀਂ, ਜੇ ਕੋਈ ਆਪਾਂ ਕਹਿ ਦਈਏ ਨਾ ਇੱਕ ਪਰਸੈਂਟ ਵੀ ਨਹੀਂ ਗਾ ਇਹ, ਇਹ ਜਿਹਾ ਮਸਲਾ ਕੋਈ ਵੀ ਨਹੀਂ ਸੀਗਾ।
ਕਿਉਂਕਿ ਇਦਾਂ ਕਿਸੇ ਦੀ ਦੁਕਾਨ ਜਾਂ ਕੋਈ ਭੰਨਣਾ, ਕੋਈ ਦੁਸ਼ਮਣੀ ਵਾਲਾ ਬੰਦਾ ਜਾਂ ਕੋਈ ਉਹੀ ਹੁੰਦਾ ਜੇ ਆਪਣੀ ਲੜਾਈ ਕਦੇ ਹੋਈ ਹੋਵੇ, ਐਂ ਮਤਲਬ ਬਿਨਾਂ ਗੱਲੋਂ ਕੋਈ ਆ ਕੇ ਕੀ ਗੱਲ ਲੱਗਦਾ, ਕਾਰਨ ਕੀ ਉਹਦਾ?
ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਕੋਈ ਰੰਜਿਸ਼ ਨਹੀਂ ਸਾਡੀ ਇਹੋ ਜਿਹੀ ਕਿਸੇ ਨਾਲ ਹੀ, ਕੋਈ ਗੱਲਬਾਤ ਨਹੀਂ ਹੋਈ ਕਦੇ। ਹਾਂਜੀ, ਕੋਈ ਸਾਡੇ ਸਮਝੋਂ ਬਾਹਰ ਆ ਵੀ ਇਹ ਕੌਣ ਕਰ ਗਿਆ ਹਨਾ, ਕਿੱਦਾਂ ਕਰ ਗਿਆ। ਹਾਂਜੀ, ਕੋਈ ਸਾਡੀ ਕਿਸੇ ਨਾਲ ਕੋਈ ਉਹ ਨਹੀਂ ਗੀ।
ਅੱਛਾ, ਉਹ ਅੰਦਰ ਫਰਿੱਜ ਵੀ ਭੰਨੀ ਹੋਈ ਹੈ ਨਾ, ਫਰਿੱਜ। ਅੱਛਾ, ਇੰਨੀ ਅੰਦਰ ਵੜ ਕੇ ਵੜ ਗਏ ਸੀਗੇ।
ਸਾਰਾ ਸਾਰਾ ਭੰਨ ਕੇ ਗਏ, ਤਸੱਲੀ ਨਾਲ ਕੰਮ ਕਰਕੇ ਗਏ, ਬਾਹਰ ਸ਼ੀਸ਼ੇ ਉਹ ਵੀ ਭੰਨ ਕੇ ਗਏ ਆ।
ਠੀਕ ਹੈ, ਅੰਦਰ ਵੜ ਕੇ ਅੰਦਰ ਵੜ ਕੇ ਫਰਿੱਜ ਭੰਨ ਗਏ।
ਹਾਂਜੀ,
ਇੱਧਰ ਜਿਹੜੀ ਦੇਖ ਸਕਦੇ ਹੋ ਫਰਿੱਜ ਹੈ, ਫਰਿੱਜ ਉੱਤੇ ਵੀ ਜਿਹੜੀਆਂ ਸੱਟਾਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ, ਮਤਲਬ ਅੰਦਰ ਤੱਕ ਵੜ ਗਏ ਬੰਦੇ, ਇੰਨੇ ਸੀਗੇ ਹੌਸਲੇ ਬੁਲੰਦ ਸੀਗੇ ਉਹਨਾਂ ਦੇ।
ਬਿਲਕੁਲ ਬਿਲਕੁਲ ਜੀ, ਹੌਸਲੇ ਬੁਲੰਦ ਸੀ, ਪੂਰਾ ਤਸੱਲੀ ਨਾਲ ਭੰਨ ਕੇ ਗਏ ਆ ਜੀ। ਪਿੱਛੇ ਫਿਰ ਪਿੱਛੇ ਸਾਡੇ ਹਲਵਾਈ ਉਧਰ ਕੰਮ ਕਰਦੇ ਆ, ਉਹਨਾਂ ਕੋਲ ਗਏ, ਉਹਨਾਂ ਨੂੰ ਗਾਲਾਂ ਦੁੱਪਣਾ ਕੱਢ ਕੇ ਗਏ ਹਨਾ, ਉੱਥੇ ਵੀ ਉਹਨਾਂ ਕੋਲ ਵੀ ਗਏ ਆ ਜੀ।
ਉੱਥੇ ਵੀ ਗਏ ਆ। ਠੀਕ ਹੈ। ਗਾਲ ਬਈ ਗਾਲਾਂ ਕੱਢ ਕੇ ਕੀ ਕਹਿੰਦੇ ਕਿਸੇ ਵੀ ਕੌਣ ਹੈ ਕਿਵੇਂ?
ਬਸ ਇਹੀ ਕਹਿ ਕੇ ਗਏ ਆ ਵੀ ਸਾਡਾ ਕਰ ਲੋ ਕੀ ਕਰਨਾ, ਬਸ।
ਅੱਛਾ,
ਹਾਂ, ਇਹੋ ਜਿਹੀਆਂ ਗਾਲਾਂ ਕੱਢ ਕੇ ਗਏ, ਨਾਮ ਕਿਸੇ ਦਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹ ਹੈ। ਤੇ ਤੁਸੀਂ ਹਲਵਾਈ ਹਲਵਾਈ ਦੇ ਪਿੱਛੇ ਹਲਵਾਈ ਹੋ?
ਹਾਂਜੀ ਹਾਂ, ਹਾਂਜੀ ਹਾਂਜੀ ਪਿੱਛੇ
ਕੀ ਆਉਂਦਾ, ਕੌਣ ਆਉਂਦੇ ਆ ਉੱਥੇ, ਕੀ ਹੁੰਦਾ ਜੀ ਸਾਰਾ ਕੁਝ?
ਅਸੀਂ ਇਹਦੇ ਹੀ ਪਿੱਛੇ ਕੰਮ ਲੱਗੇ ਸੀਗੇ। ਜਦੋਂ ਬਾਹਰ ਨਿਕਲ ਕੇ ਦੇਖਿਆ ਤੇ ਇੱਕ ਬੰਦਾ ਉਧਰ ਨੂੰ ਜਾਂਦਾ ਸੀ ਪਿੱਛੇਲੇ ਪਾਸੇ, ਤੇ ਅਸੀਂ ਮਾੜਾ ਸਾਈਡ ਤੇ ਹੋ ਗਏ ਤੇ ਇੱਧਰ ਸਾਈਡ ਤੇ ਸ਼ੀਸ਼ਾ ਲੱਗਿਆ, ਉਹਦੇ ਮਾਰ ਕੇ ਤੇ ਇੱਧਰ ਵੜ ਗਏ ਅੰਦਰ।
ਠੀਕ ਹੈ, ਠੀਕ ਹੈ। ਉਹ ਬੋਲੇ ਤੁਹਾਨੂੰ ਕੀ ਕਹਿੰਦੇ ਆ ਕਿ ਉੱਥੇ?
ਹਾਂਜੀ, ਸਾਨੂੰ ਕੁਛ ਨਹੀਂ ਬੋਲੇ, ਅਸੀਂ ਤਾਂ ਉੱਧਰ ਪਾਸੇ ਹੋ ਗਏ ਤੇ ਇੱਥੇ ਬਾਹਰ 'ਚ ਖੜ੍ਹ ਕੇ ਉਹ ਕਹਿ ਗਏ ਵੀ ਕਰ ਲਓ ਜਿਹੜਾ ਕੋਈ ਕਰਨਾ।
ਅੱਛਾ, ਐਂ ਕਹਿ ਗਏ ਆ।
ਹਾਂਜੀ,
ਇਹ ਪਹਿਲਾਂ ਕਦੇ ਇੱਥੇ ਮੰਨ ਲਓ ਕੋਈ ਬ- ਖਰੀਦਦਾਰ ਜਾਂ ਕੋਈ ਹੋਰ ਬੰਦਾ ਆਇਆ ਹੋਵੇ, ਵੀ ਲੱਗਦਾ ਕਿ ਉਹ ਕਿਸੇ ਬੰਦਾ ਦੁਬਾਰੇ ਆਇਆ? ਪਹਿਲਾਂ ਕਦੇ ਦੇਖਿਆ ਬੰਦੇ?
ਨਹੀਂ ਜੀ ਨਹੀਂ, ਇੰਨਾ ਤਾਂ ਦੇਖਿਆ ਹੀ ਨਹੀਂ ਜੀ। ਮੈਂ ਤਾਂ ਉੱਧਰ ਮਗਰ ਉਦੋਂ ਦੇਖਿਆ ਜਦੋਂ ਸ਼ੀਸ਼ੇ ਦਾ ਖੜਕਾ ਹੋਇਆ ਬਾਹਰ ਨਿਕਲ ਕੇ।
ਮੂੰਹ ਬੰਨ ਕੇ ਆਏ ਸੀ ਬਾਕੀ, ਹਨਾ?
ਮੂੰਹ ਬੰਨੇ ਸੀ ਉਹਨਾਂ ਦੇ, ਕੋਈ ਪਛਾਣ ਨਹੀਂ ਹੁੰਦੀ ਸੀ ਉਹਨਾਂ ਦੇ, ਕੱਲਾਂ ਬਸ ਅੱਖਾਂ ਨੰਗੀਆਂ ਸੀਗੀਆਂ ਉਹਨਾਂ ਦੀਆਂ।
ਹਾਂਜੀ, ਬਾਕੀ ਮੂੰਹ ਬੰਨੇ।
ਹਾਂ, ਕੱਲੀਆਂ ਅੱਖਾਂ ਨੰਗੀਆਂ ਸੀ, ਮੂੰਹ ਬੰਨੇ ਸੀ, ਕੋਈ ਪਛਾਣ ਨਹੀਂ ਆਈ ਉਹਨਾਂ ਦੀ।
ਕੋਈ ਗੱਲਬਾਤ ਨਹੀਂ ਆਖੀ ਬਾਈ? ਕੋਈ ਮਤਲਬ ਕਹਿੰਦਾ ਹੋਵੇ ਵੀ ਅਸੀਂ ਕਿਉਂ ਆਏ ਆ ਜਾਂ ਕਿਉਂ ਕਰਨਾ ਹੈ?
ਕੋਈ ਕੋਈ ਗੱਲਬਾਤ ਨਹੀਂ, ਉਹਨਾਂ ਨੇ ਬਸ ਇਹੀ ਸੀ ਆ ਕੇ ਬਸ ਇੱਕਦਮ ਲੱਗ ਹੀ ਪਏ ਉਹ ਸ਼ੀਸ਼ੇ ਭੰਨਣ, ਬਸ ਸਾਰਾ ਕੁਝ ਸਮਾਨ ਭੰਨ ਕੇ ਸਾਰਾ ਦੁਕਾਨ ਦਾ ਐਨ ਪੂਰਾ ਵਾਪਸ ਹੋਏ ਮੁੜ ਕੇ।
ਤਾਂ ਬਾਈ ਹੋਰ ਵੀ ਜਿਹੜੇ ਇੱਥੇ ਕੰਮ ਕਰਦੇ ਆ ਮੁਲਾਜ਼ਮ, ਤੁਸੀਂ ਸੀਗੇ ਬਾਈ ਉੱਥੇ? ਕੀ ਕੰਮ ਕਰਦੇ ਹੋ ਤੁਸੀਂ ਇੱਥੇ?
ਹਾਂਜੀ, ਕਾਊਂਟਰ ਤੇ ਸੀਗੇ। ਇੱਥੇ ਹੀ ਚਾਹ ਬਣਾਉਂਦੇ ਸੀ, ਹਲਵਾਈ ਦਾ ਕੰਮ ਕਰਦੇ ਸੀ। ਚਾਹ ਬਣਾਉਂਦੇ ਜਦੋਂ ਆਏ ਜੀ, ਉਹ ਪੰਜ ਜਣੇ ਸੀਗੇ, ਇੱਕ ਨਹੀਂ ਉਤਰਿਆ, ਚਾਰਾਂ ਨੇ ਆ ਕੇ ਜੀ ਭੰਨ ਤੋੜ ਕੀਤੀ ਹੈ ਜੀ। ਜਾਂਦੇ ਹੋਏ ਗਾਲ ਕੱਢ ਕੇ ਗਏ ਆ ਜੀ, ਕਹਿੰਦੇ ਕਰ ਲਓ ਜਿਹੜਾ ਕੋਈ ਕਰਦੇ ਆ ਸਾਡਾ।
ਕਿਹੜੇ ਕਿਹੜੇ ਹਥਿਆਰ ਕੀ ਕੀ ਕੁਛ ਸੀਗਾ ਉਹਨਾਂ ਕੋਲ?
ਉਹਨਾਂ ਕੋਲੇ ਦੋ ਦਾ ਕਾਪੇ ਸੀ, ਇੱਕ ਪੈਪ ਸੀ ਟੂਟੀ ਵਾਲੀ, ਇੱਕ ਕਿਰਪਾਨ ਸੀ ਉਹਨਾਂ ਕੋਲੇ।
ਇਹ ਕਿਰਪਾਨ ਸੀਗੀ ਇੱਕ।
ਹਾਂਜੀ, ਉਹਨਾਂ ਨੇ ਆਉਂਦਿਆਂ ਨਹੀਂ ਬਸ ਨਾਲ ਦੀ ਨਾਲ ਹੀ ਲੱਗ ਗਿਆ ਮਾਰਨ, ਉਹ ਭੰਨ ਤੋੜ ਕੀਤੀ ਹੈ। ਬਾਕੀ ਕੋਈ ਆਹ ਸਮਾਨ ਮੈਂ ਤਾਂ ਦੋ ਸਾਲ ਹੋ ਗਏ ਜੀ।
ਤੁਸੀਂ ਕਿੰਨੇ ਚਿਰ ਤੋਂ ਕੰਮ ਕਰਦੇ ਹੋ ਇੱਥੇ ਬਾਈ? ਦੋ ਸਾਲ ਹੋ ਗਏ। ਅੱਛਾ, ਦੋ ਸਾਲਾਂ ਵਿੱਚ ਕੋਈ ਕਦੇ ਪਹਿਲਾਂ ਕਿਸੇ ਨਾਲ ਬਹਿਸ ਹੋਈ ਜਾਂ ਲੜਾਈ ਹੋਈ ਹੈ ਕਦੇ?
ਹਾਂਜੀ, ਨਹੀਂ ਹੋਈ ਜੀ ਕਿਸੇ ਨਾਲ ਤਾਂ ਇਹੋ ਜਿਹਾ ਕੋਈ ਕੰਮ ਹੀ ਨਹੀਂ ਹੋਇਆ ਜੀ।
ਠੀਕ ਹੈ। ਜਾਂ ਕਈ ਵਾਰੀ ਬੰਦਾ ਕੋਈ ਚੀਜ਼ ਲੈਣ ਦੂਣ ਲਈ ਲੜ ਲੁੜ ਪੈਂਦਾ, ਕੋਈ ਇਦਾਂ ਦਾ ਬੰਦਾ ਹੋਇਆ?
ਨਹੀਂ ਨਹੀਂ, ਇਹੋ ਜਿਹਾ ਜੀ ਕੋਈ ਕੰਮ ਹੀ ਨਹੀਂ ਹੋਇਆ ਜੀ।
ਹੂੰ।
ਉਹ ਤਾਂ ਬਸ ਆਹ ਆਹ ਨਾਲੇ ਭੰਨ ਤੋੜ ਕਰ ਗਏ ਸਾਰੀ ਸਮਾਨ ਦੀ, ਨਾਲੇ ਅੰਦਰੋਂ ਭੰਨ ਗਏ ਬਾਕੀ ਜੀ।
ਤਾਂ ਪਿੰਡ ਵਾਸੀ ਵੀ ਖੜੇ ਆ ਬਾਈ।
ਬੰਦੇ ਇਹ ਤਾਂ ਬੰਦੇ ਹੀ ਬਾਹਲੇ ਨਰਮ ਆ ਜੀ, ਇਹ ਤਾਂ ਬੰਦੇ ਹੀ ਬਾਹਲੇ ਨਰਮ ਆ, ਕਿਸੇ ਨੂੰ ਉੱਚੀ ਆਵਾਜ਼ 'ਚ ਗੱਲ ਨਹੀਂ ਕਰਦੇ ਜੀ।
ਹਾਂਜੀ,
ਮੰਨ ਲਓ ਸਾਡੇ ਪਿੰਡ ਦੇ ਮੰਨ ਲਓ ਜੀ।
ਜਿਵੇਂ ਬਾਈ ਆਪਾਂ ਗੱਲ ਕਰੀਏ ਵੀ ਆਪਾਂ ਬੱਸ ਸਟੈਂਡ ਤੇ ਖੜੇ ਆ, ਮੇਨ ਆ, ਮਤਲਬ ਐ ਨਹੀਂ ਕੋਈ ਪਿੱਛੇ ਆ ਦੁਕਾਨ ਹਟਵੀਂ ਹੈ ਨਾ, ਮਤਲਬ ਜਮਾਂ ਅੱਡੇ ਦੇ ਉੱਤੇ ਦੁਕਾਨ ਆ, ਵੀ ਇੱਥੇ ਬੰਦੇ ਸ਼ਰੇਆਮ ਗੁੰਡਾਗਰਦੀ ਇਦਾਂ ਕਰਦੇ ਆ।
ਹਾਂ ਜੀ, ਮੰਨ ਲਓ ਤਾਂ ਫਿਰ ਇੱਥੇ ਕੋਈ ਬੰਦਾ ਹੋਊਗਾ ਜਿਹੜਾ ਕੋਈ ਏਡੇ ਭੈਣ ਨੇ, ਜਿਵੇਂ ਹੋਟਲ 'ਚ ਆਪਣੇ ਪੰਜ ਦਸ ਬੈਠੇ ਹੁੰਦੇ ਜੀ, ਜਾਂ ਤਾਂ ਕੋਈ ਬੰਦਾ ਹੋਊਗਾ ਇੱਥੇ ਟਾਈਮ ਚੁਕਾਉਂਦਾ ਹੋਊ, ਇਹ ਦਸ ਮਿੰਟ ਗਏ ਨੂੰ ਹੋਏ, ਉਹਦੇ ਬਾਅਦ ਧਾਵਾ ਬੋਲ ਉਹਨੇ। ਮੰਨ ਲਾ ਕੋਈ ਹੈ ਤਾਂ ਕੋਈ ਆਈ ਹੈ ਨਾ ਰੰਜਿਸ਼ ਦਾ। ਇਹ ਮੰਨ ਲਓ ਮੁੰਡਾ ਕਿਸੇ ਨਾਲ ਲੜਿਆ ਬੋਲੇ ਨਹੀਂ ਅੱਜ ਤੱਕ ਹੀ। ਹਾਂ ਜੀ।
ਤੇ ਇਹ ਲੱਗਦਾ ਵੀ ਲੋਕਾਂ ਨੂੰ ਕੋਈ ਡਰ ਡੁਰ ਹੈਗਾ ਪ੍ਰਸ਼ਾਸਨ ਦਾ ਮਨ ਦੇ ਵਿੱਚ ਜਿਹੜੇ ਬੰਦੇ ਆਏ?
ਨਹੀਂ ਜੀ ਨਹੀਂ, ਹੁਣ ਤਾਂ ਸੌ ਰੁਪਈਆ ਪਾ ਕੇ ਜੈਤੋ ਨਹੀਂ ਜਾਇਆ ਜਾਂਦਾ ਜੀ, ਰਾਹ 'ਚ ਕੁੱਟ ਕੇ ਖੋਹ ਲੈਂਦੇ ਆ। ਆ ਸਾਡੇ ਇੱਥੇ ਨਾਲ ਕੰਦ ਵਾਲੇ ਦੇ ਪਿੰਡ ਆ, ਦੌੜੀ ਖਾਨ ਵਾਲੀ ਸੜਕ ਆ ਜੀ, ਡਰੇਨ ਤੇ ਛੇ ਵਜੇ ਤੋਂ ਬਾਅਦ ਕੋਈ ਲੰਘ ਨਹੀਂ ਸਕਦਾ ਜੀ ਉੱਥੇ।
ਅੱਛਾ,
ਮੰਨ ਲਾ ਵੀ ਨਿੱਤ ਲੁੱਟ ਖੋਹ ਹੁੰਦੀ ਨਿੱਤ।
ਇਹ ਹਾਲਾਤ ਹੋ ਗਏ।
ਹਾਂ ਜੀ ਹਾਂ, ਕੋਈ ਐਂ ਨਹੀਂ ਬੰਦਾ ਵੀ ਪੰਜ ਹਜ਼ਾਰ ਜੈਤੋ ਤੋਂ ਫੜ ਲਿਆਊਗਾ ਕਿਸੇ ਨੂੰ, ਘਰੇ ਲੈ ਜਾਊਗਾ, ਨਹੀਂ ਸੇਫ ਨਹੀਂ ਬੰਦਾ। ਹਾਂ ਜੀ
ਹਾਂ, ਜਿਵੇਂ ਆਹ ਤਾਂ ਬਾਈ ਤਾਂ ਅੰਦਰ ਆਪਦਾ ਕੰਮ ਕਰ ਰਹੇ ਆ, ਮਤਲਬ ਦੁਕਾਨਾਂ ਦੇ ਵਿੱਚ, ਹੁਣ ਤਾਂ ਮਤਲਬ ਅੰਦਰ ਵੜ ਕੇ ਭੰਨ ਗਏ ਅੰਦਰ।
ਹਾਂ ਜੀ ਹਾਂ, ਮੰਨ ਲਾ ਬਸ ਦਹਿਸ਼ਤ ਪਾਈ ਹੈ ਜੀ ਮੰਨ ਲਾ ਹੁਣ ਪੂਰੀ। ਹੋਰ ਵੀ ਮੰਨ ਲਾ ਲੋਕ ਡਰੇ ਵੇ ਜੀ, ਮੰਨ ਲਾ ਜਿਹਨੇ ਕੋਈ ਪੈਸੇ ਟਕੇ ਲੈਣੇ ਉਹ ਵੀ ਅਗਲਾ ਡਰਦਾ ਗਾ। ਹੁਣ ਮੰਨ ਲਾ ਡਰਾਵਾ ਬਣਾਇਆ ਜੀ ਮੰਨ ਲਾ ਇਹ।
ਬਾਈ ਤੁਹਾਡਾ ਹੀ ਪਿੰਡ ਆ ਜੀ ਕੰਧ ਵਾਲਾ?
ਆ ਕੰਧ ਵਾਲਾ ਜੀ। ਹਾਂਜੀ।
ਤੁਸੀਂ ਇੱਥੇ ਅਕਸਰ ਲੰਘਦੇ ਟੱਪਦੇ ਹੋ, ਕਦੇ ਐਦਾਂ ਦੀ ਘਟਨਾ ਪਹਿਲਾਂ ਸੁਣੀ ਇੱਥੇ ਵੀ ਐਂ ਕਰ?
ਨਹੀਂ, ਪਹਿਲਾਂ ਤਾਂ ਨਹੀਂ ਜੀ, ਹੁਣ ਤਾਂ ਆਹ ਮਹੀਨੇ ਦੇ ਵਿੱਚ ਤਾਂ ਸਮਝ ਲਓ ਵੀ ਆ ਆਪਣੇ ਪਿੰਡ ਕੰਧ ਵਾਲੇ ਸਬਜ਼ੀ ਵਾਲਾ ਲੁੱਟਿਆ ਗਿਆ। ਹਰ ਰੋਜ਼ ਵਾਲਾ ਕ- ਕੰਮ ਹੀ ਹੋ ਗਿਆ, ਇੱਕ ਨੰਗਾ ਨਾਚ ਆਪਾਂ ਕਹਿ ਦਈਏ ਵੀ ਜਿਹੜਾ ਗੁੰਡਾਗਰਦੀ ਦਾ ਹੋਇਆ। ਕਿਉਂਕਿ ਜਦੋਂ ਵੀ ਤੁਸੀਂ ਦੇਖਦੇ ਆ ਵੀ ਆਪਾਂ ਦਿਨ ਦਿਹਾੜੇ ਇੱਕ ਵੱਜ ਕੇ ਚਾਲੀ ਕੁ ਮਿੰਟ ਦਾ ਸਮਾਂ ਸੀ ਜਦੋਂ ਇਹ ਵਾਰਦਾਤ ਹੋਈ ਹੈ।
ਇੱਥੇ ਅੰਦਰ ਇੱਕ ਬੰਦਾ ਮੌਜੂਦ ਆ, ਪੰਜ ਜਣੇ ਕਹਿੰਦੇ ਆਏ ਆ, ਮੂੰਹ ਬੰਨੇ ਸੀਗੇ, ਕੇਵਲ ਕੱਲੀਆਂ ਅੱਖਾਂ ਜਿਹੜੀਆਂ ਨੰਗੀਆਂ ਸੀ ਤੇ ਗੜਾਸੇ ਕਿਰਪਾਨਾਂ ਕੋਲ ਸੀਗੇ। ਤੇ ਤੁਸੀਂ ਆਪ ਹੀ ਦੇਖ ਲਓ ਵੀ ਇਹ ਕਿੱਦਾਂ ਦਾ ਹਾਲ ਕੀਤਾ ਗਿਆ।
ਕਈ ਵਾਰੀ ਕੋਈ ਮੰਨ ਲਓ ਕੋਈ ਗਾਹਕ ਹੁੰਦਾ ਜਾਂ ਕੋਈ ਲੋਕ ਵੈਸੇ ਬੈਠੇ ਹੁੰਦੇ, ਕਿਉਂਕਿ ਟੇਬਲ ਲੱਗਿਆ ਬੈਠਣ ਨੂੰ ਹਨਾ, ਕਈ ਵਾਰੀ ਕਿਸੇ ਹੋਰ ਦਾ ਵੀ ਨੁਕਸਾਨ ਹੋ ਸਕਦਾ ਹੈਗਾ।
ਹੋ ਸਕਦਾ ਬਈ, ਹੋ ਸਕਦਾ ਸੀ, ਕਿਉਂਕਿ ਇੱਥੇ ਗਾਹਕ ਆਉਂਦਾ, ਕਸਟਮਰ ਆਉਂਦਾ, ਬੰਦੇ ਨੂੰ ਗੈਸ ਹੀ ਨਹੀਂ ਵੀ ਬੰਦਾ ਕਿਹੜੇ ਹਾਲਾਤ 'ਚ ਆ ਰਿਹਾ, ਕਿਉਂਕਿ ਦੁਕਾਨਦਾਰ ਨੂੰ ਤਾਂ ਇਹ ਹੁੰਦਾ ਵੀ ਮੇਰੇ ਕੋਲੇ ਗਾਹਕ ਆਇਆ ਬੈਠਾ, ਚੱਲ ਬੈਠਾ ਰਹਿਣ ਦਿਓ। ਪਰ ਆਉਣ ਸਾਰ ਉਹਨਾਂ ਨੇ ਕਹਿੰਦੇ ਵੀ ਗੱਡੀ ਖੜੀ ਕੀਤੀ ਹੈ, ਬਾਜੇ ਵਾਲੇ ਪਾਸੋਂ ਗੱਡੀ ਆਈ ਹੈ, ਗੱਡੀ ਆਉਣ ਸਾਰ ਨਾਲ ਦੀ ਨਾਲ ਉਹ ਪਹਿਲੇ ਕਾਊਂਟਰ 'ਤੇ ਗੜਾਸਾ ਮਾਰਿਆ, ਉੱਥੇ ਮੁੰਡਾ ਚਾਹ ਬਣਾਈ ਜਾਂਦਾ ਸੀ, ਜਦੋਂ ਗੜਾਸਾ ਮਾਰਿਆ ਉਹ ਥੱਲੇ ਬਹਿ ਗਿਆ ਤੇ ਉਦੋਂ ਬਾਅਦ ਉਹਨਾਂ ਨੇ ਕੋਈ ਚੀਜ਼ ਛੱਡੀ ਨਹੀਂ। ਘੱਟੋ ਘੱਟ ਮੇਰੇ ਸੋਚਣ ਮੁਤਾਬਕ ਕੋਈ ਦੋ ਲੱਖ ਦਾ ਇਹ ਨੁਕਸਾਨ ਕੀਤਾ। ਹਾਂ, ਦੋ ਲੱਖ, ਹਾਂ ਦੋ ਲੱਖ ਦਾ, ਕਿਉਂਕਿ ਤੁਸੀਂ ਦੇਖੋ ਘੱਟ ਤੋਂ ਘੱਟ ਪੰਜਾਹ ਹਜ਼ਾਰ ਰੁਪਏ ਦਾ ਫਰਿੱਜ ਹੀ ਹੈ ਆ, ਕੋਈ ਚਾਕਲੇਟ ਵਾਲੀ ਫਰਿੱਜ ਨਹੀਂ ਇਹਨਾਂ ਨੇ ਛੱਡੀ।
ਦੋ ਮਿੰਟਾਂ 'ਚ ਦੋ ਲੱਖ ਦਾ ਨੁਕਸਾਨ ਹੋ ਗਿਆ।
ਕਾਊਂਟਰ ਦੇਖੋ, ਵੀਹ ਹਜ਼ਾਰ ਰੁਪਏ ਦਾ ਤਾਂ ਮੂਹਰਲਾ ਗੇਟ ਹੈ ਜਿਹੜਾ ਇਹਨਾਂ ਨੇ ਭੰਨਿਆ। ਦੋ ਲੱਖ ਦੇ ਲਗਭਗ ਦਾ ਨੁਕਸਾਨ ਹੈ।
ਇਹ ਬਾਈ ਲੱਗਦਾ ਕਿ ਮਤਲਬ ਨਸ਼ੇ ਪੱਤੇ ਵਾਲੇ ਬੰਦੇ ਵੀ ਹੋ ਸਕਦੇ ਆ?
ਨਸ਼ੇ ਪੱਤੇ ਵਾਲੇ ਤਾਂ ਜੇ ਹੁੰਦੇ ਤਾਂ ਬਾਈ ਜੀ ਪਹਿਲੇ ਔਨਸਰ ਉਹਨਾਂ ਨੇ ਕਹਿਣਾ ਸਾਨੂੰ ਪੈਸਾ ਦਿਓ ਜਿਹੜਾ ਕੁਛ ਹੈਗਾ, ਕਿਉਂਕਿ ਜੇ ਗਾਹਕ ਕੋਲੇ ਆਉਂਦੇ, ਦੁਕਾਨਦਾਰ ਕੋਲੇ, ਉਹਨਾਂ ਨੇ ਕਹਿਣਾ ਬਾਈ ਜਿਹੜਾ ਕੋਈ ਤੇਰੇ ਕੋਲੇ ਹੈਗਾ ਦੇ। ਔਨਸਾਰ ਉਹਨਾਂ ਨੇ ਪਹਿਲਾਂ ਹੀ ਮੰਨ ਕੇ ਚੱਲੋ ਜਿਹੜਾ ਸਮਾਨ ਭੰਨਣ ਦੀ ਤੋੜ ਭੰਨ ਦੀ ਕਰਕੇ ਉਹ ਆਏ ਸੀ।
ਨਹੀਂ, ਜਿਵੇਂ ਇੰਨਾ ਹੌਸਲਾ, ਜਿਵੇਂ ਐ ਭੰਨਣਾ ਕਿਸੇ ਦਾ ਕੋਈ ਵੜ ਕੇ, ਇਹ ਵੀ ਨਸ਼ੇ ਪੱਤੇ ਨਾਲ ਹੋ ਸਕਦਾ।
ਜੇ ਨਸ਼ੇ ਪੱਤੇ ਨਾ ਹੁੰਦਾ ਤਾਂ ਆਪਾਂ ਇੱਕ ਚੀਜ਼ ਮੰਨਦੇ, ਉਹ ਬੰਦੇ ਦੁਕਾਨਦਾਰ ਨੂੰ ਕਹਿੰਦੇ ਸਾਨੂੰ ਪੈਸਾ ਦਿਓ। ਨਸ਼ੇ ਪੱਤਿਆਂ ਨਾਲ ਤਾਂ ਆਪਦੀ ਡੋਜ਼ ਪੂਰੀ ਕਰਨੀ ਹੈ, ਪੈਸਾ ਮੰਗਣਾ ਤੇ ਪੈਸਾ ਦੇਣਾ, ਠੀਕ ਹੈ। ਪਰ ਉਹ ਦੇਖੋ ਵੀ ਦੁਕਾਨਦਾਰ ਨੂੰ ਉਹਨਾਂ ਨੇ ਕਿਹਾ ਵੀ ਕੁਛ ਨਹੀਂ, ਦੁਕਾਨਦਾਰ ਸਾਹਮਣੇ ਅੰਦਰ ਜਾ ਰਿਹਾ, ਉਹਨਾਂ ਨੂੰ ਕਿਹਾ ਵੀ ਕੁਛ ਨਹੀਂ, ਪਰ ਉਹਨਾਂ ਨੇ ਜਿਹੜਾ ਛੱਡਿਆ ਵੀ ਕੱਖ ਨਹੀਂ। ਇੱਕ ਸੋਚਣ ਮੁਤਾਬਕ ਤਾਂ ਇਹ ਹੈ ਵੀ ਜੇ ਤਾਂ ਉਹ ਪੈਸਾ ਲੈਣ ਆਉਂਦੇ ਤਾਂ ਪੈਸਾ ਮੰਗਦੇ, ਪਰ ਉਹਨਾਂ ਨੇ ਤਾਂ ਆਉਣ ਸਾਰ ਇਹ ਧਾਰਿਆ ਵੀ ਜਾਂ ਤਾਂ ਬੰਦਿਆਂ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ। ਦਹਿਸ਼ਤਗਰਦੀ ਦਾ ਇੱਕ ਨੰਗਾ ਨਾਚ ਜਿਹੜਾ ਸੇਢਾ ਸਿੰਘ ਵਾਲੇ ਅੱਜ ਮੌਕੇ ਤੇ ਅੱਡੇ ਤੇ ਕੀਤਾ ਗਿਆ ਹੈ। ਜਿਹੜੇ ਦੁਕਾਨਦਾਰ ਆ ਉਹਨਾਂ ਦੇ ਵਿੱਚ ਵੀ ਇੱਕ ਇੰਨਾ ਕੁ ਡਰ ਦਾ ਹੈਮ ਦਾ ਮਾਹੌਲ ਬਣਿਆ। ਤੁਸੀਂ ਦੇਖੋ ਸਾਹਮਣੇ ਦੁਕਾਨਾਂ ਨੇ, ਉੱਥੇ ਸਾਹਮਣੇ ਇੱਕ ਕਿਸੇ ਬੰਦੇ ਦੇ ਵਿੱਚ ਜੁਰਤ ਨਹੀਂ ਪਈ ਵੀ ਉਹ ਬੰਦਾ ਉਹਨਾਂ ਨੂੰ ਕਹਿ ਦੇ ਯਾਰ ਵੀ ਐਂ ਕਰ ਕੀ ਗੱਲ, ਖੜਕਾ ਤਾਂ ਅਕਸਰ ਸੀਸਾ ਜਿਹਾ ਹੋਇਆ ਤਾਂ ਖੜਕਾ ਹੁੰਦਾ, ਪਰ ਡਰ ਹੀ ਇੰਨਾ ਰਹਿ ਗਿਆ ਹੁਣ ਇਕੱਲਾ ਬੰਦਾ ਤਾਂ ਸੇਫ ਹੀ ਨਹੀਂ। ਆਹ ਸਰਕਾਰ ਦੇ ਤੁਸੀਂ ਦੇਖੋ ਵੀ ਕੀ ਹਾਲਾਤ ਹੋ ਗਏ ਨੇ,
ਮਤਲਬ ਆਪਦੀਆਂ ਦੁਕਾਨਾਂ ਦੇ ਵਿੱਚ ਬੰਦੇ ਹੁਣ ਬੈਠ ਕੇ ਸਮਾਨ ਨਹੀਂ ਵੇਚ ਸਕਦੇ।
ਕੋਈ ਸੇਫ ਹੀ ਨਹੀਂ, ਸੇਫ ਤਾਂ ਰਿਹਾ ਨਹੀਂ। ਹੁਣ ਮੈਂ ਕਮੈਂਟਰੀ ਕਰਦਾ, ਰਾਤ ਬਰਾਤੇ ਆਉਣਾ ਟੂਰਨਾਮੈਂਟਾਂ ਤੋਂ, ਡਰ ਇੰਨਾ ਕੁ ਹੈ ਵੀ ਜੇ ਟਾਈਮ ਨਾਲ ਟੂਰਨਾਮੈਂਟ ਨਿਬੜੇ ਤਾਂ ਘਰੇ ਜਾ ਵੜਾਂਗੇ, ਨਹੀਂ ਤਾਂ ਡਰ ਹੀ ਡਰ ਹੈ। ਉਹ ਹਾਲਾਤ ਅੱਜ ਸੇਢਾ ਸਿੰਘ ਵਾਲੇ ਅੱਡੇ ਤੇ ਹੋ ਗਏ, ਪੰਜ ਤੋਂ ਸੱਤ ਵਜੇ ਤੱਕ ਬੰਦਾ ਬੈਠ ਹੀ ਨਹੀਂ ਸਕਦਾ।
ਤੁਹਾਨੂੰ ਤੁਹਾਨੂੰ ਡਰ ਆ ਵੀ ਕਿਤੇ ਰਾਤ ਬਰਾਤੇ ਡਰ ਆ, ਪਰ ਇਹ ਤਾਂ ਦਿਨ ਦਿਹਾੜੇ ਆ ਕੁਝ ਹੋ ਗਿਆ,
ਆਹ ਤਾਂ ਦਿਨ ਦਿਹਾੜੇ ਜੀ ਪੱਕਾ ਹੀ ਹੋਇਆ, ਡੇਢ ਵਜੇ ਹੋ ਗਿਆ, ਦਿਨੇ ਵੀ ਡਰ ਹੈ।
ਦਿਨੇ ਵੀ ਡਰ ਹੈ।
ਪ੍ਰਸ਼ਾਸਨ ਨੂੰ ਇਹ ਚੀਜ਼ ਤੇ ਅਸੀਂ ਤਾਂ ਇਹ ਗੱਲ ਸ਼ਬਦਾਂ ਦੇ ਵਿੱਚ ਕਹਿੰਦੇ ਆ, ਪੁਲਿਸ ਪ੍ਰਸ਼ਾਸਨ ਇਹ 'ਤੇ ਫੁੱਲ ਕਵਰ ਕਰੇ, ਜਿਹੜੇ ਬੰਦੇ ਹੋਏ ਆ ਉਹ ਬੰਦੇ ਲੱਭਣੇ ਚਾਹੀਦੇ ਆ। ਜਿਵੇਂ ਡੀ ਐਲ ਸਤਵੰਜਾ ਇਕਹੱਤਰ ਗੱਡੀ ਜਿਹੜੀ ਕੈਮਰੇ ਮੁਤਾਬਕ ਆਈ ਹੈ, ਉਹ ਗੱਡੀ ਪੁਲਿਸ ਨੂੰ ਲੱਭ ਕੇ ਦੇਣੀ ਚਾਹੀਦੀ ਹੈ ਤਾਂ ਜੋ ਸਾਰੇ ਇਲਾਕੇ ਦੇ ਵਿੱਚ ਪਤਾ ਲੱਗ ਸਕੇ ਵੀ ਇਹ ਬੰਦਿਆਂ ਨੇ ਕਿਸੇ ਕਾਰਨ ਕਰਕੇ ਕੀਤਾ, ਉਹ ਤਾਂ ਜੋ ਲੋਕਾਂ ਦੇ ਚੋਂ ਡਰ ਚੱਕਿਆ ਜਾਵੇ।
ਬਿਲਕੁਲ ਬਿਲਕੁਲ। ਅੰਕਲ ਜੀ, ਤੁਹਾਡਾ ਹੀ ਪਿੰਡ ਹੈ ਜੀ
ਨਹੀਂ ਜੀ, ਸਾਡਾ ਦਲ ਸਿੰਘ ਵਾਲਾ।
ਦਲ ਸਿੰਘ ਵਾਲਾ? ਤੇ ਕਿਵੇਂ ਦੇਖਦੇ ਹੋ ਇਹ ਘਟਨਾਵਾਂ ਜਿਹੜੀਆਂ ਮਤਲਬ ਸ਼ਰੇਆਮ ਦਿਨ ਦਿਹਾੜੇ ਕਹਿੰਦੇ ਆ ਕਿ ਦੁਕਾਨ ਭੰਨ ਗਏ ਸਾਰੀ?
ਇਹ ਬਹੁਤ ਮਾੜੀ ਗੱਲ ਆ ਜੀ, ਜੋ ਸ਼ਰੇਆਮ ਹੁਣ ਕੋਈ ਡਰਦੇ ਨਹੀਂ, ਸਰਕਾਰ ਦਾ ਤਾਂ ਕਿਸੇ ਨੂੰ ਕੋਈ ਡਰ ਨਹੀਂ, ਨਾ ਕੋਈ ਪੁਲਿਸ ਦਾ ਡਰ ਆ, ਨਾ ਹੀ ਪੁਲਿਸ ਕਰਦੀ ਹੈ।
ਇਹ ਪੁਲਿਸ ਦਾ ਤਾਂ ਇਹੀ ਕੰਮ ਆ ਜਿਹੜੇ ਵੀ ਜੇ ਹੁਣ ਇਹ ਪੈਸੇ ਬਣਾਉਣ ਤੇ ਹੋਏ ਆ ਸਾਰੇ, ਜਿੰਨੇ ਵੀ ਆ ਮੋਲਕ ਸਿੰਘ ਆ ਸਭ, ਇਹ ਬੁਰਾ ਹਾਲ ਹੈ ਇਹਨਾਂ ਦਾ। ਹਾਂ, ਸਾਡੇ ਵੀ ਆ ਵੇਲੇ ਉਦੋਂ ਸਰਪੰਚੀ ਵੇਲੇ ਮੇਰੇ ਨਾਲ ਵੀ ਇਹਨਾਂ ਨੇ ਬਹੁਤ ਧੱਕਾ ਕਰਿਆ, ਪੈਸਾ ਲੈ ਕੇ ਦੂਜਾ ਜਿਤਾਤਾ ਤੇ ਮੈਨੂੰ ਪੰਜਾਂ ਵੋਟਾਂ ਤੇ ਹਰਾਤਾ, ਮੇਰੀ ਡੇਢ ਸੌ ਵੋਟ ਵੱਧ ਸੀ। ਇਹ ਸਰਕਾਰ ਤਾਂ ਪੈਸਾ ਬਣਾਉਣ ਤੇ ਹੋਈ ਆ, ਇਹਨਾਂ ਦਾ ਕੋਈ ਕੰਮ ਨਹੀਂ ਹੋਰ।
ਲੋਕਾਂ ਤੱਕ ਕੋਈ ਮਤਲਬ ਨਹੀਂ, ਜਿਵੇਂ ਆ ਸੁਰੱਖਿਆ ਤੇ ਹੈ ਨਹੀਂ ਲੋਕਾਂ ਨੂੰ।
ਲੋਕਾਂ ਦੀ ਕੋਈ ਸੁਰੱਖਿਆ ਨਹੀਂ, ਇਹਦਾ ਲੁੱਟਾਂ ਖੋਹਾਂ ਵਾਲਿਆਂ ਦੇ ਨਾਲ ਸਹਿਮਤ ਆ ਸਾਰੀ ਸਰਕਾਰ। ਇਹਨਾਂ ਦਾ ਕੋਈ ਲੋਕਾਂ ਬਾਰੇ ਨਹੀਂ ਕੋਈ ਵਿਚਾਰ ਵੀ ਲੋਕ ਐ ਹੋਈ ਜਾਂਦਾ, ਕੁਛ ਹੋਈ ਜਾਵੇ, ਇਹਨਾਂ ਨੂੰ ਕੋਈ ਮਤਲਬ ਨਹੀਂ। ਇਹ ਸਾਰੇ ਬਹੁਤ ਸਰਕਾਰ ਨਿਕੰਮੀ ਬਣ ਗਈ ਹੈ। ਲੋਕਾਂ ਨੇ ਸੋਚਿਆ ਸੀ ਵੀ ਨਵੀਂ ਸਰਕਾਰ ਆਊਗੀ, ਬਦਲਾਅ ਆਊਗੀ, ਇਹ ਬਦਲਾਅ ਨਹੀਂ, ਇਹਨਾਂ ਨੇ ਤਾਂ ਬਹੁਤ ਬੁਰਾ ਹਾਲ ਕਰਤਾ ਸਰਕਾਰ।
ਤੇ ਇਸ ਤੋਂ ਇਲਾਵਾ ਹੋਰ ਤੁਹਾਡੇ ਪਿੰਡਾਂ ਵਿੱਚ ਆਸੇ-ਪਾਸੇ ਘਟਨਾਵਾਂ ਵਾਪਰੀਆਂ ਇਹੋ ਜਿਹੀਆਂ, ਕੋਈ ਲੁੱਟਾਂ ਖੋਹ ਦੀਆਂ, ਕੋਈ ਨਸ਼ੇ ਪੱਤੇ ਵਾਲਾ ਸਿਸਟਮ?
ਲੁੱਟਾਂ ਖੋਹ ਤਾਂ ਵਾਪਰੀ ਜਾਂਦੀਆਂ, ਨਸ਼ਾ ਵੀ ਬਹੁਤ ਵਾਧੂ ਵਿਕੀ ਜਾਂਦਾ ਜੀ, ਕੋਈ ਨਸ਼ਾ ਨਹੀਂ ਰੁਕਦਾ ਕਿਤੋਂ। ਸਭ ਨਸ਼ਾ ਜਿੱਥੋਂ ਮਰਜ਼ੀ ਲੈ ਲਓ, ਆ ਕੈਪਸੂਲ ਜੇ ਚੱਲੀ ਜਾਂਦੇ ਆ, ਸਾਰੇ ਦੁਕਾਨਾਂ 'ਤੇ ਮਿਲੀ ਜਾਂਦੇ ਆ, ਕੋਈ ਨਹੀਂ ਰੋਕਦਾ ਕਿਸੇ ਨੂੰ। ਆਪਣੇ ਜੈਤੋ ਕਿੰਨਾ ਨਸ਼ਾ ਵਿਕੀ ਜਾਂਦਾ, ਇੱਥੇ ਨਹੀਂ ਕੋਈ ਰੋਕਦਾ। ਸਾਰੇ ਥਾਈਂ ਨਸ਼ਾ ਆਮ ਹੈ, ਸਾਰੇ ਜਵਾਕ ਜਿੰਨੇ ਬੱਚੇ ਆ ਸਾਰੇ ਕੈਪਸੂਲ ਖਾਈ ਜਾਂਦੇ ਆ। ਮੈਂ ਠੇਕੇਦਾਰੀ ਦਾ ਕੰਮ ਕਰਦਾ, ਮਿਸਤਰੀ ਦਾ, ਮੇਰੇ ਨਾਲ ਜਿੰਨੀ ਲੇਬਰ ਲੱਗੀ ਸਾਰੇ ਕੈਪਸੂਲ ਉਹ ਸਨੈਚਰ ਵੱਜਦੇ ਜਿਹੜੇ ਉਹ ਸਾਰੇ ਖਾਂਦੇ ਆ।
ਸਾਰੇ ਖਾਂਦੇ ਆ ਉਹ
ਹਾਂ, ਸਭ ਖਾਂਦੇ ਆ। ਨਾ ਨਾ, ਉਹ ਤੋਂ ਬਿਨਾਂ ਕੰਮ ਹੀ ਨਹੀਂ ਹੁੰਦਾ ਜੀ ਇਹਨਾਂ ਤੋਂ।
ਤੇ ਇਹਨਾਂ ਬੰਦਿਆਂ ਦਾ ਕਿਵੇਂ ਹੌਸਲਾ ਵੇਖਦੇ ਹੋ ਵੀ ਸ਼ਰੇਆਮ ਦਿਨ ਦਿਹਾੜੇ ਆਉਂਦੇ ਆ ਭੰਨੇ?
ਇਹ ਤਾਂ ਬਹੁਤ ਧੱਕਾ ਕਰਿਆ ਜੀ ਇਹਨਾਂ ਨੇ, ਕੀ ਪਤਾ ਹੁਣ ਕਿਵੇਂ ਆ ਕੇ ਇਹਨਾਂ ਨੇ ਦਿਨ ਡੇਢ ਵਜੇ ਇਹ ਕਰਤਾ ਕੰਮ। ਬਹੁਤ ਮਾੜੀ ਗੱਲ ਹੈ, ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਵੀ ਐਂ ਥਾਂ ਥਾਂ ਤੋਂ ਹੀ ਹੋਈ ਜਾਂਦਾ ਜੀ, ਇੱਥੇ ਇਕੱਲੇ ਨਹੀਂ ਹੋਇਆ। ਹੱਥ ਨੇ ਪੰਜ ਵਜੇ ਤੋਂ ਬਾਅਦ ਸਾਡੇ ਉਧਰ ਦਲ ਸਿੰਘ ਤੋਂ ਕੱਚਾ ਰਾਹ ਆਉਂਦਾ, ਉਧਰ ਆ ਨਹੀਂ ਸਕਦਾ ਕੋਈ, ਉੱਥੇ ਦਿਨੇ ਲੁੱਟ ਲੈਂਦੇ ਆ ਜੀ ਉਹਦੀ, ਸ਼ਾਮ ਨੂੰ ਪਿੰਡ ਨੂੰ ਨਹੀਂ ਆ ਸਕਦਾ ਜੈਤੋ ਤੋਂ ਉੱਥੇ।
ਆਹ ਪਿੰਡ ਨੂੰ ਨਹੀਂ ਆਖਦਾ ਕੋਈ।
ਐਂ ਬਹੁਤ ਮਾੜੀ ਸਰਕਾਰ ਬਣ ਗਈ। ਚਲੋ ਜਿਹੜਾ ਕੁਛ ਹੁਣ ਹੋਈ ਜਾਂਦਾ ਵੇਖੋ। ਠੀਕ ਹੈ।
ਜੀ ਜੀ, ਤਾਂ ਤੁਹਾਡਾ ਤੁਹਾਡਾ ਹੀ ਪਿੰਡ ਹੈ ਬਾਈ ਜੀ?
ਹਾਂਜੀ, ਕੰਧ ਵਾਲਾ ਜੀ। ਹਾਂ ਹਾਂਜੀ ਹਾਂਜੀ, ਮੇਰੇ ਨਾਲ ਪਾਰਟਨਰਸ਼ਿਪ ਹੀ ਆ ਮੁੰਡੇ ਨਾਲ ਜੀ।
ਕੰਧ ਵਾਲਾ ਪਿੰਡ ਆ, ਤੁਸੀਂ ਆਉਂਦੇ ਹੋਵੋਗੇ ਅਕਸਰ ਇੱਥੇ ਅੱਡੇ ਉੱਡੇ। ਅੱਛਾ, ਪਾਰਟਨਰਸ਼ਿਪ ਆ ਤੁਹਾਡੀ ਵੀ।
ਹਾਂਜੀ ਹਾਂ ਹਾਂਜੀ।
ਹਾਂ ਬਾਈ, ਕੋਈ ਪਤਾ ਮਤਲਬ ਕੌਣ ਸੀਗੇ ਬੰਦੇ ਜਾਂ ਮਤਲਬ ਕੀ ਕੋਈ ਗੱਲਬਾਤ ਉਹਨਾਂ ਨੇ ਬੋਲਿਆ ਹੋਵੇ?
ਕੋਈ ਕੋਈ ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਨਾਲ ਵੀ ਨਹੀਂ।
ਕਿਉਂਕਿ ਜੇ ਕੋਈ ਦੁਸ਼ਮਣੀ ਦੁਸ਼ਮਣੀ ਵੀ ਹੋਵੇ ਤਾਂ ਬੰਦਾ ਦੱਸਦਾ ਤਾਂ ਹੈਗਾ ਕਿ ਅਸੀਂ
ਜਮਾਂ ਹੀ ਨਹੀਂ ਬਈ ਯਾਰ, ਜਮਾਂ ਹੀ ਨਹੀਂ। ਮੰਨ ਲਓ ਵੀ ਗਿਆਰ੍ਹਵਾਂ ਸਾਲ ਹੋਣ ਵਾਲੇ ਆ ਦੁਕਾਨ ਕਰੀ ਨੂੰ, ਗਿਆਰਾਂ ਸਾਲਾਂ ਦੇ ਵਿੱਚ ਕੋਈ ਐਂ ਵੀ ਨਹੀਂ, ਇਹੀ ਮੁੰਡੇ ਬੈਠਦੇ ਸੀ, ਮੈਂ ਖੇਤੀ ਦਾ ਕੰਮ ਕਰਦਾ ਸੀਗਾ। ਵੀ ਜੇ ਕਿਤੇ ਉਧਾਰ ਮੈਂ ਕਾਪੀ ਜ਼ਰੂਰ ਫਰੋਲਣ ਲੱਗ ਜਾਂਦਾ ਸੀ, ਮੈਂ ਕਹਿੰਦਾ ਢਾਈ ਤਿੰਨ ਲੱਖ ਦਾ ਉਧਾਰ ਕਰੀ ਬੈਠਾ, ਇਹ ਕਹਿ ਦਿੰਦਾ ਚੱਲ ਕੋਈ ਨਹੀਂ ਯਾਰ ਦੇ ਜੂਗਾ, ਕੋਈ ਗੱਲ ਨਹੀਂ, ਐਡੀ ਕਿੱਡੀ ਗੱਲ ਹੈ। ਗਿਆਰਾਂ ਸਾਲਾਂ ਦੇ ਵਿੱਚ ਇੱਕ ਇੱਕ ਕਰਕੇ ਚੀਜ਼ ਬਣਾਈ ਸੀਗੀ ਜਿਹੜੀ ਅੱਜ ਸਾਰੀ ਖਤਮ ਕਰਤੀ ਬਈ ਇਹਨਾਂ ਨੇ।
ਆਪਾਂ ਮਿਹਨਤ ਕਰਦੇ ਆ, ਪਰਿਵਾਰ ਚਲਾਉਣਾ ਗਿਆ ਨਾ, ਤੁਹਾਡੀ ਵੀ ਪਾਰਟਨਰਸ਼ਿਪ ਤਾਂ ਹੀ ਹੈ ਕਿ ਸਮਾਨ ਇੰਨਾ ਪਾਇਆ, ਮਤਲਬ ਪਿੰਡ ਦੇ ਵਿੱਚ ਉਹ ਵੀ ਕੰਮ ਕੀਤਾ।
ਹਾਂ ਹਾਂਜੀ।
ਹਾਂ, ਤੇ ਲੱਗਦਾ ਵੀ ਇਹੋ ਜਿਹੇ ਲੋਕ ਫਿਰਦੇ ਜਿਹੜੇ ਛੱਡਦੇ ਨਹੀਂ ਫਿਰ।
ਸਾਨੂੰ ਤਾਂ ਆਪ ਨਹੀਂ ਸਮਝ ਆ ਰਹੀ ਵੀ ਗੱਲ ਕੀ ਹੈ, ਕੋਈ ਪਤਾ ਤਾਂ ਲੱਗੇ ਵੀ ਕੋਈ ਗੱਲ ਕਿਸੇ ਨਾਲ ਬੋਲ ਚਾਲ ਹੋਈ ਹੋਵੇ ਜਾਂ ਕੁਛ ਵੀ ਹੋਇਆ ਹੋਵੇ ਸਾਨੂੰ। ਕੋਈ ਨਹੀਂ, ਮੈਂ ਮੁੰਡੇ ਨੂੰ ਪੁੱਛਿਆ, ਮੈਂ ਕੋਈ ਬਹਿਸ, ਕਹਿੰਦਾ ਨਹੀਂ ਕਿਸੇ ਨਾਲ ਨਹੀਂ ਕੋਈ।
ਬਿਲਕੁਲ, ਤਾਂ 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 ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜਾ ਹੋਰ ਵੀ ਜਿਹੜੀ ਭੰਨ ਤੋੜ ਆ, ਤਾਂ ਆ ਜਿਹੜਾ ਚਾਕਲੇਟਾਂ ਵਾਲਾ ਡੱਬਾ ਇਹਦੇ ਉੱਤੇ ਵੀ ਕੱਚ ਸੀਗਾ, ਇਹ ਵੀ ਤੋੜਤਾ। ਤਾਂ ਇੱਧਰ ਜਿਹੜਾ ਵਾਸ਼ ਬੇਸਨ ਦੇ ਨਾਲ ਸ਼ੀਸ਼ਾ ਲੱਗਿਆ ਹੁੰਦਾ ਉਹ ਵੀ ਤੋੜ ਕੇ ਗਏ ਆ। ਇਸ ਤੋਂ ਬਾਅਦ ਕਹਿੰਦੇ ਆ ਕਿ ਇਸ ਤੋਂ ਬਾਅਦ ਹਲਵਾਈਆਂ ਨੂੰ ਇੱਥੇ ਗਾਲਾਂ ਕੱਢ ਕੇ ਕੱਢਦੇ ਨੇ, ਉਸ ਤੋਂ ਬਾਅਦ ਵਾਪਸ ਮੁੜ ਜਾਂਦੇ ਨੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਬੰਦੇ ਸੀ ਕੌਣ, ਕੌਣ ਉਹ ਬੰਦੇ ਸੀ, ਕਿਹਨਾਂ ਨੇ ਸਾਰਾ ਕੁਝ ਇਹ ਕੀਤਾ। ਤਾਂ ਲਗਾਤਾਰ ਜਿਹੜੇ ਲੋਕ ਨੇ, ਪਿੰਡ ਦੇ ਲੋਕ ਨੇ, ਉਹ ਵੀ ਹੋਰ ਖੜੇ ਨੇ, ਗੱਲਬਾਤ ਹੋਰ ਕਰ ਲੈਂਦੇ ਆ। ਹੂੰ
ਕਿਸੇ ਨੇ ਵੀਡੀਓ ਨਹੀਂ ਬਣਾਉਣੀ ਪੁਲਿਸ ਨੇ, ਅਸੀਂ ਪ੍ਰੂਫ ਨਾ ਜੀ।
ਜੀ ਬਾਈ ਬਾਈ ਜਿਵੇਂ ਬੰਦੇ ਮੰਨ ਲਓ ਇਹ ਕਹਿੰਦੇ ਚਾਰ ਪੰਜ ਬੰਦੇ ਆਉਂਦੇ ਆ, ਮਤਲਬ ਉਹ ਜੇ ਕੋਈ ਦੁਸ਼ਮਣੀ ਆ ਤਾਂ ਬੰਦਾ ਦੱਸਦਾ ਵੀ ਆ ਕਿ ਅਸੀਂ ਤਾਂ ਕੀਤਾ, ਕੁਝ ਬੋਲੇ ਨਹੀਂ ਮੂੰਹੋਂ ਕੋਈ ਆ ਕੇ?
ਨਹੀਂ, ਉਹ ਮੁੰਡਾ ਦਾ ਇੱਥੇ ਚਾਹ ਵਾਲਾ ਹੀ ਮੰਨ ਲਾ ਐਂ ਕਹਿ ਕੇ ਕਰ ਲਓ ਜਿਹੜਾ ਕੋਈ ਕਰਨਾਗਾ, ਗੰਦੀ ਗਾਲ ਕੱਢ ਕੇ। ਇਹ ਮੰਨ ਲਾ ਨਾ ਜੀ, ਮੰਨ ਲਾ ਹੋਟਲ ਦੇ ਖੋਰਾ ਦਸ ਬੰਦੇ ਵੀ ਚਾਹ ਪੀ ਜਾਂਦੇ ਹੁਣ। ਇਹਦਾ ਮੰਨ ਲਾ ਕਿਸੇ ਦਾ ਪਲਾਨ ਹੀ ਸੀਗਾ, ਮੰਨ ਲਾ ਵੀ ਦਹਿਸ਼ਤ ਪਾਉਣੀ ਮੰਨ ਲਾ। ਹਾਂ, ਹੁਣ ਹੋਟਲ ਤੇ ਦਸ
ਤੇ ਉਹਨਾਂ ਦੇ ਮਨ ਮਨ ਦੇ ਵਿੱਚ ਕੋਈ ਡਰ ਡੁਰ ਨਹੀਂ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ ਵੀ ਅਸੀਂ ਦਿਨ ਦਿਹਾੜੇ ਆ ਕੁਝ ਕਰਨ ਚੱਲੇ ਆ?
ਜਿਹੜਾ ਮਿੱਥ ਕੇ ਆਉਂਦਾ ਜਿਹਨੇ ਕਰਨਾ ਜੀ, ਇਹ ਫਿਰ ਕਰਕੇ ਹੀ ਜਾਂਦਾ ਉਹਨਾਂ ਨੂੰ ਕੀ ਆ। ਨਾਲੇ ਜਿਹੜਾ ਬੰਦਾ ਇੰਨਾ ਬੇਖੌਫ ਆਉਂਦਾ ਹੋਟਲ 'ਚ ਦਸ ਬੰਦੇ ਵੀ ਖਾ ਸਕਦੇ, ਕੋਈ ਮੰਨ ਲਾ ਪੰਦਰਾਂ ਹੀ ਬੈਠੇ ਹੋ ਸਕਦੇ ਆ। ਜਾਂ ਤਾਂ ਕੋਈ ਨਿਗਾਹਬਾਨੀ ਤੇ ਬੰਦਾ ਆਊਗਾ ਵੀ ਉਹ ਜੈਤੋ ਨੂੰ ਉੱਠ ਗਿਆ, ਦਸ ਮਿੰਟਾਂ ਬਾਅਦ ਕੰਮ ਕਰ ਦੋ, ਠੀਕ ਹੈ। ਪੰਜ ਤਾਂ ਵੈਸੇ ਹੀ ਇੱਥੇ ਹੁੰਦੇ ਆ ਜੀ, ਇਹ ਹਲਵਾਈ ਹੋ ਗਏ ਮੰਨ ਲਾ ਮੁੰਡੇ, ਜਦੋਂ ਇਹ ਜੈਤੋ ਨੂੰ ਗਿਆ ਦਸ ਮਿੰਟਾਂ ਬਾਅਦ ਇਹ ਕੰਮ ਹੋਇਆ ਜੀ। ਮੰਨ ਲਾ ਜਾਂ ਤਾਂ ਕੋਈ
ਪਰ ਸਰਕਾਰ ਤਾਂ ਗੱਲ ਕਰਦੀ ਹੈ ਕ੍ਰਾਈਮ ਆ ਜਾਂ ਨਸ਼ਾ ਕੁਝ ਵੀ ਬਹੁਤ ਘਟਾ ਦਿੱਤਾ ਸੀ ਪੰਜਾਬ ਦੇ ਵਿੱਚ।
ਇਹ ਬਾਈ ਨਸ਼ਾ ਕੋਈ ਖਤਮ ਨਹੀਂ ਹੋਇਆ। ਜੇ ਇੱਕ ਘਰਾਂ 'ਚ ਜਿੰਦੇ ਲਾ ਕੇ ਨਾ ਉਹ ਪਾਸੇ ਆ ਕੇ ਫੋਨਾਂ ਦੇ ਸਪਲਾਈ ਕਰਨ ਲੱਗ ਪੈਂਦੇ ਆ, ਠੀਕ ਹੈ। ਇਹ ਮੈਂ ਆਪ ਮੈਂ ਹੰਢਾਈਆਂ ਪਿੰਡੇ ਦੇ, ਜਿਹੜੇ ਕਹਿੰਦੇ ਚਿੱਟਾ ਚੁੱਟਾ ਬੰਦ ਹੋ ਗਿਆ ਵਾ, ਮੇਰਾ ਤਾਂ ਛੱਡਿਆ ਵਾ, ਕੁਛ ਨਹੀਂ ਬੰਦ ਹੋਇਆ, ਇਹ ਲੋਕ ਵਿਖਾਵਾ। ਫੇਰ ਵੀ ਆਸੇ ਪਾਸੇ ਫੋਨਾਂ ਦੇ ਕਨੈਕਟ ਕਰਕੇ ਦੇਈ ਜਾਂਦੇ ਆ।
ਠੀਕ ਹੈ, ਉਹ ਚੱਲੀ ਜਾਂਦਾ।
ਹਾਂ, ਚੱਲੀ ਜਾਂਦਾ। ਆਹ ਹੁਣ ਵੇਖ ਲਓ, ਇੱਥੇ ਰੱਜੇ ਫਿਰਦੇ ਹੋਣਗੇ ਜੈਤੋ ਦੇ ਵੀਹ ਜਣੇ ਆ। ਟੈਸਟ ਕਰਾ ਲਓ, ਚਿੱਟਾ ਲੱਗਿਆ ਹੋਊਗਾ, ਉੱਪਰ ਕਿੱਥੋਂ ਆ ਗਿਆ? ਜਿੰਦੇ ਲਾ ਕੇ ਤਾਂ ਮੰਨ ਲਾ ਭੱਜ ਗਿਆ ਉਹ। ਉਹਨਾਂ ਦੇ ਐਂ ਤਾਂ ਫੋਨ ਤਾਂ ਨਹੀਂ ਫੜ ਲੈਣਾ, ਫੋਨ ਤੇ ਕਰੀ ਜਾਂਦੇ ਸਪਲਾਈ ਉਹ। ਮੰਨ ਲਾ ਇਹ ਤਾਂ ਚੱਲੀ ਜਾਣਾ ਕੰਮ।
ਲੱਗਦਾ ਇਹ ਬੰਦੇ ਵੀ ਨਸ਼ੇੜੀ ਹੋ ਸਕਦੇ ਹੋ ਕਿ ਇੰਨਾ ਹੌਸਲਾ ਜਿਹੜਾ।
ਨਹੀਂ, ਜੇ ਨਸ਼ੇੜੀ ਹੁੰਦੇ ਤਾਂ ਪੈਸੇ ਮੰਗਦੇ ਹੀ ਆ ਕੇ ਜਾਂ ਕੰਮ ਹਾਂ ਨਾ, ਉਹ ਤਾਂ ਦਹਿਸ਼ਤ ਹੀ ਪਾਈ ਉਹਨਾਂ ਨੇ।
ਹਾਂ, ਮੰਗਿਆ ਮੰਗਿਆ ਕੁਝ ਨਹੀਂ ਆ।
ਮੰਨ ਲਾ ਕੋਈ ਮੰਨ ਲਾ ਵੀ ਪੈਸੇ ਕਾਊਂਟਰ ਤੇ ਆਉਂਦੇ, ਇਹ ਤਾਂ ਕਿਸੇ ਨੇ ਕਰਾਇਆ ਜੀ।
ਇਹ ਤਾਂ ਕੰਮ ਕਿਸੇ ਨੇ ਕਰਵਾਇਆ ਹੀ, ਚਿਹਰਾ ਤੇ ਇਹਦੇ ਮਗਰ ਕੁਝ ਹੋਰ ਨਿਕਲਣਾ ਹਨਾ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਇਹੀ ਆ ਵੀ ਇਹ ਕਲੀਅਰ ਕਰਿਆ ਜਾਵੇ ਸਾਨੂੰ, ਇਹ ਸਾਡਾ ਕੋਈ ਵੀ ਨੁਕਸਾਨ ਕਰ ਸਕਦੇ ਆ, ਸਾਡੇ ਪਰਿਵਾਰ ਦਾ, ਸਾਡੇ ਬੱਚਿਆਂ ਦਾ ਕੁਝ ਵੀ ਨੁਕਸਾਨ ਹੋ ਸਕਦਾ, ਵੀ ਸਾਡਾ ਇਹ ਕਲੀਅਰ ਕਰਿਆ ਜਾਵੇ ਵੀ ਕੌਣ ਸੀ ਇਹ ਲੋਕ। ਸਾਡੇ ਐਮ ਐਲ ਏ ਸਾਹਿਬ ਨੂੰ ਵੀ ਇਹ ਬੇਨਤੀ ਹੈ, ਹਾਂ, ਸਾਡਾ ਇਹ ਕਲੀਅਰ ਹੋਵੇ ਬੰਦੇ ਕੌਣ ਸੀ ਇਹ। ਹਾਂਜੀ।